What's up guys, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦਾ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਘੁਮਾਵਾਂਗੇ ਜੀ ਸਿੰਗਾਪੁਰ ਦਾ ਬਹੁਤ ਹੀ ਸੋਹਣਾ ਏਅਰਪੋਰਟ, ਤੇ ਵਲੌਗ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਆਪਣੇ ਚੈਨਲ ਤੇ ਤੁਸੀਂ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚਲੋ ਜੀ, ਜ਼ਿਆਦਾ ਲੇਟ ਕਰਦੇ ਨਾ ਆਪਾਂ ਇਸ ਵੀਡੀਓ ਨੂੰ ਤੇ ਵੀਡੀਓ ਸਟਾਰਟ ਕਰਦੇ ਹਾਂ। ਚਾਂਗੀ ਏਅਰਪੋਰਟ ਕਿਉਂ ਫੇਮਸ ਹੈ, ਇਹ ਗੱਲ ਕਰਾਂਗੇ ਆਪਾਂ ਸਾਰਿਆਂ ਨਾਲੋਂ ਪਹਿਲਾਂ। ਦੁਨੀਆ ਦਾ ਨੰਬਰ 1 ਏਅਰਪੋਰਟ ਹੈ ਜੀ ਇਹ। ਬਹੁਤ ਹੀ ਜ਼ਿਆਦਾ ਐਸਥੈਟਿਕ ਤੇ ਕਲੀਨਲੀਨੈਸ, ਇੱਥੋਂ ਦੀਆਂ ਫੈਸਿਲਿਟੀਜ਼ ਇੱਕ ਨੰਬਰ ਨੇ ਜੀ। ਅਤੇ ਏਅਰਪੋਰਟ ਅੰਦਰ ਜੋ ਚੀਜ਼ਾਂ ਹੈਗੀਆਂ ਨੇ, ਉਹ ਹੈਗੀ ਹੈ ਜੀ ਵਾਟਰਫਾਲ, ਇੱਥੇ ਗਾਰਡਨਸ ਵੀ ਮਿਲ ਜਾਣਗੇ ਤੁਹਾਨੂੰ ਏਅਰਪੋਰਟ ਦੇ ਅੰਦਰ, ਮੋਲ ਮਿਲ ਜਾਏਗਾ ਤੁਹਾਨੂੰ ਇੱਥੇ, ਅਤੇ ਸਿਨੇਮਾਜ਼, ਹੋਟਲਸ ਹੈ ਨਾ, ਹੋਟਲਸ ਤਾਂ ਚਲੋ ਹੁੰਦੇ ਹੀ ਹੈ, ਸਿਨੇਮਾਜ਼ ਵੀ ਮਿਲ ਜਾਣਗੇ ਇੱਥੇ ਤੁਹਾਨੂੰ, ਬਾਕੀ ਹੋਰ ਬੜਾ ਕੁਛ ਹੈ ਇੱਥੇ। ਅਤੇ ਟਰੈਵਲ ਐਕਸਪੀਰੀਅੰਸ ਇੰਨਾ ਸਮੂਥ ਹੈ ਕਿ ਏਅਰਪੋਰਟ ਖੁਦ ਇੱਕ ਟੂਰਿਸਟ ਅਟਰੈਕਸ਼ਨ ਹੀ ਲੱਗਦਾ ਇੱਥੋਂ ਦਾ। ਬਹੁਤ ਸਿਰਾ ਕਰਾਈ ਹੋਈ ਹੈ ਇਹਨਾਂ ਨੇ। ਇੱਕ ਵਾਰੀ ਤੁਹਾਡਾ ਚੱਕਰ ਲੱਗੇ ਤਾਂ ਜ਼ਰੂਰ ਘੁੰਮ ਕੇ ਦੇਖਿਓ, ਬਹੁਤ ਸੋਹਣਾ ਗਾ। ਬਾਕੀ ਤੁਹਾਨੂੰ ਵੀਡੀਓ 'ਚ ਤਾਂ ਆਪਾਂ ਦਿਖਾ ਹੀ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਥੱਲੇ ਕਿੰਨਾ ਸੋਹਣਾ ਕਾਰਪੇਟ ਵਿਛਿਆ ਹੋਇਆ ਅਤੇ ਲੋਕੀ ਬੜੇ ਸਮੂਥਲੀ ਜਾ ਰਹੇ ਨੇ ਇੱਥੇ। ਅਤੇ ਜੇ ਇੱਥੇ ਆਪਾਂ ਟਰਮੀਨਲਸ ਦੀ ਗੱਲ ਕਰੀਏ, ਜਿਵੇਂ ਆਪਣੇ ਦਿੱਲੀ ਟਰਮੀਨਲਸ ਬਣੇ ਹੋਏ ਨੇ, ਇੱਕ ਅਰਾਈਵਲ ਵਾਲਾ ਅਤੇ ਇੱਕ ਡਿਪਾਰਚਰ ਵਾਲਾ ਹੈ ਨਾ, ਉੱਥੇ T1 T2 ਇੱਦਾਂ ਹਿਸਾਬ ਹੁੰਦਾ। ਤਾਂ ਚਾਂਗੀ ਏਅਰਪੋਰਟ ਦੇ ਚਾਰ ਟਰਮੀਨਲਸ ਨੇ, ਜਿੱਦਾਂ T1, T2 ਅਤੇ T3। ਇੱਥੇ ਇੰਟਰਨੈਸ਼ਨਲ ਫਲਾਈਟਸ ਲੈਂਡ ਹੁੰਦੀਆਂ ਨੇ ਅਤੇ ਇੱਥੋਂ ਡਿਪਾਰਚਰ ਹੁੰਦੀਆਂ ਨੇ। ਬਹੁਤ ਦੂਰ ਦੂਰ ਨੇ। ਇੱਥੇ ਤੁਹਾਨੂੰ ਅੰਦਰ ਕਨੈਕਟੀਵਿਟੀ ਮਿਲ ਜੇਗੀ, ਐਸਕਲੇਟਰਸ ਵਗੈਰਾ ਦੀ ਵੀ ਮਿਲ ਜੇਗੀ, ਐਲੀਵੇਟਰਸ ਦੀ ਵੀ ਨਾਲ ਵੀ ਮਿਲ ਜੇਗੀ, ਠੀਕ ਹੈ ਜੀ। ਅਤੇ ਅੰਦਰ ਤੁਹਾਨੂੰ ਸਕਾਈ ਟ੍ਰੇਨ ਵੀ ਮਿਲ ਜੇਗੀ। ਅਤੇ T4 ਜਿਹੜਾ ਹੈਗਾ, ਉੱਥੇ modern and fully automated terminal ਹੈ ਉਹ, ਅਤੇ ਬਹੁਤ ਸਾਰੀਆਂ ਫੈਸਿਲਿਟੀਜ਼ ਨੇ ਉੱਥੇ ਵੀ ਅਵੇਲੇਬਲ, ਠੀਕ ਹੈ ਜੀ। ਖਾਣ ਪੀਣ ਦਾ ਤਾਂ ਕੋਈ ਦਿੱਕਤ ਹੀ ਨਹੀਂ, ਮੈਂ ਕਹਿੰਦਾ ਜਿਹੜੇ ਤਾਂ ਨੋਨ ਵੈਜ ਖਾਂਦੇ ਨੇ ਉਹਨਾਂ ਨੂੰ ਕੋਈ ਚੱਕਰ ਨਹੀਂ, ਵੈਜ ਵਾਲਿਆਂ ਨੂੰ ਥੋੜ੍ਹਾ ਜਿਹਾ ਚੱਕਰ ਪੈ ਸਕਦਾ ਕਿਉਂਕਿ ਥੋੜ੍ਹਾ ਜਿਹਾ ਓਵਰ ਐਕਸਪੈਂਸਿਵ ਹੈ, ਚੀਜ਼ਾਂ ਮਹਿੰਗੀਆਂ ਨੇ ਇਨ ਕੰਪੈਰੀਜ਼ਨ ਆਫ ਇੰਡੀਆ ਜਾਂ ਬਾਕੀ ਕਿਸੇ ਹੋਰ ਕੰਟਰੀ ਦੇ ਹਿਸਾਬ ਨਾਲ ਆਪਾਂ ਗੱਲ ਕਰੀਏ ਤਾਂ ਥੋੜ੍ਹਾ ਜਿਹਾ ਮਹਿੰਗਾ ਜ਼ਰੂਰ ਹੈਗਾ। ਸਾਰੇ ਟਰਮੀਨਲਸ ਦੇ ਵਿੱਚ ਫ੍ਰੀ ਸਕਾਈ ਟ੍ਰੇਨ ਅਵੇਲੇਬਲ ਹੈ ਅਤੇ ਕਨੈਕਟਡ ਨੇ ਉਹ ਆਪਸ ਦੇ ਵਿੱਚ। ਬਸ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਸੀਂ ਕਿਹੜੇ ਟਰਮੀਨਲ 'ਤੇ ਜਾਣਾ ਅਤੇ ਕਿਹੜੀ ਸਕਾਈ ਟ੍ਰੇਨ ਕਿੱਥੋਂ ਫੜਨੀ ਹੈ। ਅਗਰ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਤਾਂ ਇੱਥੇ ਤੁਸੀਂ ਕਿਸੇ ਵੀ ਰਿਸੈਪਸ਼ਨ 'ਤੇ ਜਾ ਕੇ ਪੁੱਛ ਸਕਦੇ ਹੋ, ਤੁਹਾਡੀ ਸਾਰੇ ਹੈਲਪ ਕਰ ਦੇਣਗੇ। ਬਹੁਤ ਹੀ ਨਾਈਸ ਅਤੇ ਪੋਲਾਈਟ ਜਿਹੇ ਲੋਕ ਨੇ ਇੱਥੋਂ ਦੇ, ਠੀਕ ਹੈ, ਜਿਹੜੇ ਇੱਥੇ ਕੰਮ ਕਰਦੇ ਨੇ ਲਾ ਲਓ, ਤਾਂ ਬਹੁਤ ਚੰਗੇ ਲੋਕ ਨੇ, ਤੁਹਾਨੂੰ ਵਧੀਆ ਗਾਈਡ ਕਰਨਗੇ। ਅਤੇ ਜੇ ਆਪਾਂ jewel Changi airport ਦੀ ਗੱਲ ਕਰੀਏ, ਇਹ ਬਹੁਤ ਹੀ ਇੱਥੋਂ ਦੇ ਜਿਹੜੇ ਫੇਮਸ ਲੋਕੇਸ਼ਨਸ ਨੇ ਹੈ ਨਾ, ਪਾਰਟ ਨੇ ਜਿਹੜੇ, ਲੋਕੇਸ਼ਨਸ ਤਾਂ ਨਹੀਂ, ਆਪਾਂ ਬੇਸਿਕਲੀ ਪਾਰਟਸ ਕਹਿ ਸਕਦੇ ਹਾਂ, ਜਿਹੜੇ jewel Changi airport ਦੇ ਫੇਮਸ ਪਾਰਟਸ ਨੇ ਉਹਦੀ ਗੱਲ ਕਰਾਂਗੇ ਆਪਾਂ ਹੁਣ। ਸਾਰਿਆਂ ਨਾਲੋਂ ਪਹਿਲਾਂ ਹੈਗਾ ਜੀ Rain Vortex. ਪੰਜਾਬੀ ਦੇ ਵਿੱਚ ਕਹੀਏ ਤਾਂ ਇਹ ਵਰਲਡਜ਼ ਲਾਰਜੈਸਟ ਇੰਡੋਰ ਵਾਟਰਫਾਲ ਹੈ। ਉੱਪਰੋਂ ਪਾਣੀ ਜਿਹਾ ਡਿੱਗਦਾ, ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਜਾਂ ਲੋਕਾਂ ਦੀਆਂ ਰੀਲਸ ਵਗੈਰਾ 'ਚ ਦੇਖਿਆ ਹੋਊ। ਉਹ ਆਪਦੇ ਆਪ ਵਿੱਚ ਇੱਕ ਸਿਨੇਮੈਟਿਕ ਜਿਹਾ ਫੀਲ ਦਿੰਦਾ, ਬੜੀ ਘੈਂਟ ਚੀਜ਼ ਆ ਉਹ। ਅਤੇ ਇੱਥੇ ਹਿਊਜ ਸ਼ੋਪਿੰਗ ਮਾਲ ਹੈ ਆ ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ ਵੀਡੀਓ ਦੇ ਵਿੱਚ ਨਾਲ ਚੱਲਦੇ ਚੱਲਦੇ। ਬਲਗਾਰੀ ਹੋ ਗਿਆ, ਗੂਚੀ ਹੋ ਗਿਆ, ਬਹੁਤ ਸਾਰੇ ਇੱਥੇ ਮਤਲਬ ਕਿ ਲਗਜ਼ਰੀ ਬ੍ਰਾਂਡਸ ਨੇ, ਠੀਕ ਹੈ ਜੀ।
ਅਤੇ ਹੋਰ ਵੀ ਬੜਾ ਕੁਛ ਤੁਹਾਨੂੰ ਮਿਲ ਜਾਏਗਾ ਇੱਥੇ, ਵਧੀਆ ਆਫਰਸ ਵੀ ਚੱਲ ਰਹੇ ਹੁੰਦੇ ਆ। ਸਾਰਾ ਇਹ ਡਿਊਟੀ ਫਰੀ ਏਰੀਆ ਹੈਗਾ, ਠੀਕ ਹੈ ਜੀ। ਅਤੇ ਇੱਥੇ ਸਕਾਈ ਨੈਟਸ ਮਿਲ ਜਾਣਗੀਆਂ ਤੁਹਾਨੂੰ, ਠੀਕ ਹੈ ਜੀ। ਅਤੇ ਕੈਨੋਪੀ ਪਾਰਕ ਮਿਲ ਜਾਏਗਾ, ਜਿੱਥੇ ਤੁਸੀਂ ਫੋਟੋਜ਼ ਵਗੈਰਾ ਕਰ ਸਕਦੇ ਆ। ਬੜੀ ਮੈਂ ਕਹਿੰਦਾ ਵੀ ਉਹ ਵੀ ਇੱਕ ਲਗਜ਼ਰੀ ਟਾਈਪ ਫੀਲ ਹੈਗੀ। ਅਤੇ Forest Valley ਮਿਲ ਜਾਏਗੀ, ਉਹ ਵੀ ਅੰਦਰ ਗਰੀਨਰੀ ਗਰੀਨਰੀ ਸਾਰੀ, ਹੈ ਨਾ। ਅਤੇ ਕੈਨੋਪੀ ਪਾਰਕ ਦੇ ਵਿੱਚ ਵੀ ਸੇਮ ਚੀਜ਼ ਹੀ ਹੈ। ਅਤੇ ਕੈਫੇਜ਼ ਐਂਡ ਰੈਸਟੋਰੈਂਟਸ ਹਰ ਜਗ੍ਹਾ ਮਿਲ ਜਾਣਗੇ ਤੁਹਾਨੂੰ। ਉੱਪਰ ਥੱਲੇ, ਇੱਕ ਲਿਫਟ ਲਓਗੇ ਉੱਪਰ ਜਾਓਗੇ ਉੱਥੇ ਵੀ, ਥੱਲੇ ਉਤਰੋਗੇ ਉੱਥੇ ਵੀ, ਬੜਾ ਕੁਛ ਹੈ, ਹੈ ਨਾ। ਮਲਟੀਪਲ ਕੈਫੇਜ਼ ਨੇ, ਹਰ ਤਰ੍ਹਾਂ ਦਾ ਕੁਜ਼ੀਨ ਮਿਲ ਜਾਏਗਾ ਤੁਹਾਨੂੰ। ਜਿੱਦਾਂ ਕਈਆਂ ਨੂੰ ਥਾਈ ਪਸੰਦ ਹੁੰਦਾ, ਕਿਸੇ ਨੂੰ ਚਾਈਨੀਜ਼, ਕਿਸੇ ਨੂੰ ਇੰਡੀਅਨ, ਕਿਸੇ ਨੂੰ ਇੰਗਲਿਸ਼ ਬ੍ਰੇਕਫਾਸਟ ਪਸੰਦ ਹੁੰਦਾ, ਹੈ ਨਾ, ਵੀ ਹਰ ਚੀਜ਼ ਮਿਲ ਜਾਏਗੀ ਤੁਹਾਨੂੰ ਇੱਥੇ। ਇਟਾਲੀਅਨ ਟੂਲੀਅਨ ਕੀ ਸਭ ਕੁਛ ਅਵੇਲੇਬਲ ਹੋਊਗਾ, ਚਾਈਨੀਜ਼ ਵਗੈਰਾ, ਹੈ ਨਾ। ਅਤੇ ਇੱਥੇ ਦੇ ਜਿਹੜੇ ਸਪੋਟਸ ਹੈਗੇ ਆ, ਉਹ ਵਾਇਰਲ ਨੇ ਇੰਸਟਾਗ੍ਰਾਮ ਦੇ ਉੱਤੇ ਬਹੁਤ ਜ਼ਿਆਦਾ। ਏਅਰਪੋਰਟ ਆ ਕੇ 2-3 ਘੰਟੇ ਦਾ ਤੁਹਾਡਾ ਸਿਰਫ ਜੂਅਲ ਜਿਹੜਾ ਹੈਗਾ ਉਹੀ ਐਕਸਪਲੋਰ ਕਰਨ 'ਚ ਹੀ ਨਿਕਲ ਜੂਗਾ। ਬਹੁਤ ਘੈਂਟ ਚੀਜ਼ ਆ ਉਹ। ਉੱਥੇ ਫੋਟੋਆਂ ਫੋਟੋਆਂ ਜ਼ਰੂਰ ਕਰਾਇਓ। ਜੇ ਤੁਸੀਂ ਸਕਾਈ ਟ੍ਰੇਨ 'ਚ ਬੈਠ ਕੇ ਇੱਧਰ ਉੱਧਰ ਜਾਓਗੇ ਤਾਂ ਉਹਦੇ ਵਿੱਚੋਂ ਵੀ ਦਿਖ ਜਾਏਗਾ। ਅਗਰ ਤੁਹਾਡੇ ਕੋਲ ਵੀਜ਼ਾ ਨਹੀਂ ਹੈਗਾ, ਤੁਸੀਂ ਬਾਹਰ ਜਾ ਕੇ ਨਹੀਂ ਦੇਖ ਸਕਦੇ, ਹੈ ਨਾ। ਅਗਰ ਤੁਹਾਡੇ ਕੋਲੇ US ਦਾ, UK ਦਾ, ਕੈਨੇਡਾ ਦਾ ਅਤੇ ਯੂਰੋਪ ਦਾ, ਠੀਕ ਹੈ, ਇਹ ਕੰਟਰੀਜ਼ ਦਾ ਅਗਰ ਤੁਹਾਡੇ ਕੋਲੇ, ਜਾਂ ਸਿੰਗਾਪੁਰ ਦਾ ਤਾਂ ਚਲੋ ਹੋਊਗਾ ਹੀ ਓਬਵੀਅਸਲੀ, ਅਗਰ ਇਹ ਵੀਜ਼ਾਸ ਤੁਹਾਡੇ ਕੋਲੇ ਹੈਗੇ ਨੇ ਤਾਂ ਤੁਸੀਂ ਐਂਟਰੀ ਪਵਾ ਕੇ ਬਾਹਰ ਤੁਸੀਂ ਜਾ ਸਕਦੇ ਹੋ। ਅਗਰ ਤੁਹਾਡਾ ਚੰਗਾ ਲੇਓਵਰ ਇੱਥੇ, ਤੁਸੀਂ ਕਿਸੇ ਹੋਰ ਕੰਟਰੀ ਨਾਲ ਤੁਹਾਡੀ ਕਨੈਕਟਿੰਗ ਫਲਾਈਟ ਹੈ, ਠੀਕ ਹੈ, ਤਾਂ ਤੁਸੀਂ ਜਾ ਸਕਦੇ ਹੋ, ਤੁਹਾਨੂੰ ਕੋਈ ਚੱਕਰ ਨਹੀਂ, ਤੁਹਾਨੂੰ ਐਕਸਟਰਾ ਵੀਜ਼ਾ ਲੈਣ ਦੀ ਲੋੜ ਨਹੀਂ। ਅਦਰਵਾਈਜ਼ ਅਗਰ ਤੁਸੀਂ ਬਾਹਰ ਜਾਣਾ ਤਾਂ ਤੁਹਾਨੂੰ ਵੀਜ਼ਾ ਲੈਣਾ ਪਏਗਾ। ਉਹ ਈ ਵੀਜ਼ਾ ਵੀ ਇਹਨਾਂ ਦਾ ਅਪਲਾਈ ਹੁੰਦਾ, ਉਹ ਤੁਸੀਂ ਉਹ ਕਰਕੇ ਵੀ ਜਾ ਸਕਦੇ ਹੋ, ਠੀਕ ਹੈ ਜੀ। ਅਤੇ ਸ਼ਾਪਿੰਗ ਦੀ ਗੱਲ ਕਰੀਏ, ਇੱਥੇ ਲਗਜ਼ਰੀ ਪਲੱਸ ਨੋਰਮਲ ਹਰ ਚੀਜ਼ ਮਿਲੇਗੀ ਤੁਹਾਨੂੰ, ਕਿਉਂਕਿ Changi world's best duty free shopping place ਹੈ। ਅਤੇ ਇੱਥੇ ਤੁਹਾਨੂੰ ਜਿਹੜੇ ਮੈਂ ਕਹਿੰਦਾ ਬਹੁਤ ਸਿਰਾ ਬ੍ਰੈਂਡਸ ਨੇ ਜਿਹੜੇ, ਹੈ ਨਾ, ਮਲਟੀਨੈਸ਼ਨਲ ਬ੍ਰੈਂਡਸ ਨੇ, ਜਿੱਦਾਂ LV ਹੋ ਗਿਆ, ਲੂਈ ਵਿਟੋਨ, ਗੁੱਚੀ, ਸ਼ਨੈਲ ਹੋ ਗਿਆ, ਪਰਾਡਾ ਹੋ ਗਿਆ, Rolex, Dior, Apple, Nike, Adidas, Uniqlo, ਇਹ ਤਾਂ ਚਲੋ ਕੈਜੂਅਲ ਜੇ ਆ ਗਏ। ਅਤੇ ਇਹਨਾਂ ਦੇ ਤੁਹਾਨੂੰ ਹਰ ਬ੍ਰੈਂਡ ਦੀ ਹਰ ਚੀਜ਼ ਮਿਲੇਗੀ ਇੱਥੇ ਤੁਹਾਨੂੰ, ਹੈ ਨਾ, ਕਸਟਮਾਈਜ਼ ਚਾਹੇ ਜਿੱਦਾਂ ਵੀ, ਹੈ ਨਾ, ਤੁਸੀਂ ਬਾਏ ਕਰ ਸਕਦੇ ਹੋ। ਅਤੇ ਪਰਫਿਊਮਸ, ਚੋਕਲੇਟਸ, ਲਿਕਰ ਸਭ ਡਿਊਟੀ ਫਰੀ ਅਤੇ ਚੀਪ ਹੁੰਦੇ ਨੇ ਇੱਥੇ, ਉਹ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਫੂਡ ਆਪਸ਼ਨਸ ਦੀ ਗੱਲ ਕਰੀਏ, ਹਰ ਟਰਮੀਨਲ ਵਿੱਚ ਇੱਕ ਵੱਡਾ ਸਾਰਾ ਫੂਡ ਕੋਰਟ ਮਿਲ ਜਾਏਗਾ ਤੁਹਾਨੂੰ, ਨਾਲ ਕੈਫੇਜ਼ ਮਿਲ ਜਾਣਗੇ, ਜਿੱਦਾਂ ਪੌਲ ਲੇ ਕੈਫੇ ਦੇਖ ਰਹੇ ਹੋ, ਠੀਕ ਹੈ ਜੀ। ਇੱਥੇ ਇਹਨਾਂ ਦੀ ਕੌਫੀ ਵਗੈਰਾ ਬਹੁਤ ਘੈਂਟ ਹੈ, ਮੈਂ ਟਰਾਈ ਕੀਤੀ ਸੀ, ਬੜੀ ਅਮੇਜ਼ਿੰਗ ਸੀ। ਸਟਾਰਬਕਸ ਤਾਂ ਚਲੋ ਆਪਣਾ ਬੇਸਿਕਲੀ, ਹੈ ਨਾ, ਵੀ ਹਰ ਇੰਡੀਅਨ ਦਾ ਫੇਵਰੇਟ ਹੈਗਾ ਹੀ ਹੈ। ਉੱਥੇ ਦੀਆਂ ਕੌਫੀਜ਼ ਬਹੁਤ ਪੀਤੀਆਂ ਮੈਂ ਤਾਂ, ਉਹ ਤਾਂ ਆਪਣੇ ਮਨ ਨੂੰ ਲੱਗਿਆ ਹੀ ਹੋਇਆ, ਅਤੇ ਘਰਦਿਆਂ ਨੂੰ ਵੀ ਆਪਾਂ ਉਹੀ ਟਰਾਈ ਕਰਾਈ ਸੀ। ਅਤੇ ਇੱਥੇ ਹਰ ਟਰਮੀਨਲ ਦੇ ਵਿੱਚ ਤੁਹਾਨੂੰ ਫੂਡ ਕੋਰਟਸ ਵੀ ਮਿਲ ਜਾਣਗੇ, ਕੈਫੇਜ਼ ਮਿਲ ਜਾਣਗੇ ਅਤੇ ਸ਼ੇਕ ਸ਼ੈਕ ਮਿਲ ਜਾਏਗਾ ਤੁਹਾਨੂੰ ਇੱਥੇ, ਸਟਾਰਬਕਸ ਮਿਲ ਜਾਏਗਾ, ਬਰਗਰ ਕਿੰਗ ਅਤੇ ਦਿਨ ਤਾਈ ਫੁੰਗ, ਇਹ ਚਾਈਨੀਜ਼ ਆ ਗਿਆ, ਠੀਕ ਹੈ। ਹਾਰਡ ਰੌਕ ਮਿਲ ਜਾਏਗਾ ਇੱਥੇ ਤੁਹਾਨੂੰ। ਇਹ ਕੈਫੇਜ਼ ਦੀ ਗੱਲ ਕਰ ਰਿਹਾ ਮੈਂ। ਅਤੇ ਲੋਕਲ ਸਿੰਗਾਪੁਰ ਸਟਰੀਟ ਫੂਡ ਮਿਲ ਜਾਏਗਾ ਇੱਥੇ। ਵੈਜ ਆਪਸ਼ਨਸ ਵੀ ਫੁੱਲ ਅਵੇਲੇਬਲ ਨੇ, ਬਟ ਤੁਹਾਨੂੰ ਥੋੜ੍ਹਾ ਜਿਹਾ ਉਹਦੇ ਵਾਸਤੇ ਐਫਰਟ ਮਾਰਨਾ ਪੈਣਾ ਲੱਭਣ ਦੇ ਲਈ, ਠੀਕ ਹੈ ਜੀ। ਅਤੇ ਤੁਹਾਨੂੰ ਇੰਡੀਅਨ ਰੈਸਟੋਰੈਂਟਸ ਇੱਕ ਦੋ ਹੈਗੇ ਆ, ਉਹ ਮਿਲ ਜਾਣਗੇ। ਤਾਂ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ, ਬਟ ਤੁਹਾਨੂੰ ਮੈਨੇਜ ਕਰਨਾ ਪੈਣਾ, ਠੀਕ ਹੈ ਜੀ। ਗਾਰਡਨਸ ਐਂਡ ਰਿਲੈਕਸੇਸ਼ਨ ਸਪੋਟਸ ਦੀ ਗੱਲ ਕਰੀਏ ਤਾਂ ਏਅਰਪੋਰਟ ਵਿੱਚ ਨੇਚਰ ਹਰ ਜਗ੍ਹਾ, ਠੀਕ ਹੈ ਜੀ। ਜਿੱਦਾਂ ਕਿ ਬਟਰਫਲਾਈ ਗਾਰਡਨ ਹੋ ਗਿਆ, ਸਨਫਲਾਵਰ ਗਾਰਡਨ ਹੋ ਗਿਆ, ਵਾਟਰ ਲਿਲੀ ਪੌਂਡਸ ਹੋ ਗਏ, ਕੈਕਟਸ ਗਾਰਡਨ ਹੋ ਗਿਆ ਅਤੇ free rest zones and sleeping chairs ਹੋ ਗਈਆਂ, ਜਿਨ੍ਹਾਂ ਦਾ ਮਤਲਬ ਕਿ ਵੀ ਕੁਛ ਤੁਹਾਨੂੰ ਚਾਰਜ ਵੀ ਨਹੀਂ ਕੀਤਾ ਜਾਂਦਾ। ਜੇ ਆਪਾਂ ਲੌਂਜਿਸ ਦੀ ਗੱਲ ਕਰੀਏ, ਇੱਥੇ ਬਿਜ਼ਨਸ ਕਲਾਸ ਜਾਂ ਪ੍ਰਾਇਓਰਟੀ ਪਾਸ ਵਾਲੇ ਲਈ ਵਰਲਡ ਕਲਾਸ ਲੌਂਜਿਸ ਨੇ, ਮੈਂ ਕਹਿੰਦਾ ਸਿਰਾ ਹੀ ਹੋ ਜਾਂਦਾ। ਉਹਦੇ ਵਾਸਤੇ ਤੁਹਾਨੂੰ ਸਿਲਵਰ ਕ੍ਰਿਸ ਲੌਂਜ ਮਿਲ ਜਾਏਗਾ, ਪਲਾਜ਼ਾ ਪ੍ਰੀਮੀਅਮ ਲੌਂਜ ਮਿਲ ਜਾਏਗਾ, ਸੈਟਸ ਪ੍ਰੀਮੀਅਮ ਲੌਂਜ ਮਿਲ ਜਾਏਗਾ, ਜਿਹਦੇ ਵਿੱਚ ਫ੍ਰੀ ਫੂਡ ਹੋਏਗਾ, ਡਰਿੰਕਸ ਫ੍ਰੀ ਹੋਣਗੀਆਂ, ਸ਼ਾਵਰਸ ਫ੍ਰੀ ਹੋਣਗੇ ਅਤੇ ਕੰਫੀ ਸੀਟਿੰਗ ਹੋਊਗੀ। ਜੇ ਮੈਂ ਗੱਲ ਕਰਾਂ ਵੀ ਤੁਹਾਡਾ HDFC ਜਾਂ SBI ਇੱਥੇ ਚੱਲ ਜਾਏਗਾ, ਉਹ ਅਵੇਲੇਬਲ ਨਹੀਂ ਸੀਗਾ। ਮੇਰੇ ਕੋਲ ਵੀ ਹੈਗਾ ਸੀ ਉਹ ਕਾਰਡ ਅਤੇ ਉਹ ਮੈਨੂੰ ਉਹਨਾਂ ਦਾ ਜਿਹੜਾ ਲੌਂਜ ਸੀਗਾ ਉਹੀ ਨਹੀਂ ਮਿਲਿਆ। ਮੈਂ ਸਾਰਾ ਏਅਰਪੋਰਟ ਛਾਣ ਮਾਰਿਆ, ਠੀਕ ਹੈ। ਸਮਟਾਈਮਸ ਫਿਰ ਇਹਨਾਂ ਦਾ ਇਹ ਵੀ ਚੱਕਰ ਆ ਜਾਂਦਾ ਨਾ ਵੀ ਸਾਡੇ ਕੋਲ ਸਰ ਇਹ ਨਹੀਂ ਹੈਗਾ, ਅਵੇਲੇਬਲ ਨਹੀਂ ਹੈਗਾ, ਜਾਂ ਅਸੀਂ ਮਤਲਬ ਕਿ ਤੁਸੀਂ ਯੂਜ਼ ਕਰ ਚੁੱਕੇ ਹੋ ਜਾਂ ਇੱਥੇ ਤੁਹਾਡਾ ਨਹੀਂ ਅਵੇਲੇਬਲ ਹੈਗਾ, ਹੈ ਨਾ, ਉਹ ਚੀਜ਼ ਆ ਜਾਂਦੀ ਹੈ। ਤਾਂ ਮੈਨੂੰ ਇੱਥੇ ਉਹਨਾਂ ਦਾ ਲੌਂਜ ਨਹੀਂ ਮਿਲਿਆ ਸੀਗਾ। ਤਾਂ ਤੁਸੀਂ ਆਪਣਾ ਕੋਈ ਵੀ ਇਹਨਾਂ 'ਚੋਂ ਕੋਈ ਡਿਫਰੈਂਟ ਕਾਰਡ ਲੈ ਕੇ ਜਾ ਸਕਦੇ ਹੋ ਜਿਹੜੇ ਮੈਂ ਤੁਹਾਨੂੰ ਮੈਂਸ਼ਨ ਕੀਤੇ ਸੀਗੇ, ਤਾਂ ਉੱਥੇ ਤੁਸੀਂ ਵਧੀਆ ਆਪਣਾ ਬੈਠ ਕੇ ਰਿਲੈਕਸ ਕਰ ਸਕਦੇ ਹੋ ਅਗਰ ਤੁਹਾਡੀ ਫਲਾਈਟ ਥੋੜ੍ਹੀ ਜ਼ਿਆਦਾ ਲੰਬੀ ਆ। ਨਹੀਂ ਅਦਰਵਾਈਜ਼ ਤੁਸੀਂ ਬਾਹਰ ਵੀ ਘੁੰਮ ਕੇ ਆ ਸਕਦੇ ਹੋ, ਕੋਈ ਐਵੇਂ ਦੀ ਇਸ਼ੂ ਵਾਲੀ ਗੱਲ ਨਹੀਂ ਹੈਗੀ, ਠੀਕ ਹੈ ਜੀ। ਅਤੇ ਜੇ ਆਪਾਂ ਇੱਥੇ ਫ੍ਰੀ ਅਟਰੈਕਸ਼ਨਸ ਦੀ ਗੱਲ ਕਰੀਏ ਤਾਂ ਫ੍ਰੀ ਮੂਵੀ ਥੀਏਟਰ ਹੈਗੇ ਆ ਅੰਦਰ ਹੀ, ਤਾਂ ਫ੍ਰੀ ਗੇਮਿੰਗ ਜ਼ੋਨਸ ਵੀ ਹੈਗੇ ਆ, ਫ੍ਰੀ ਮਸਾਜ ਚੇਅਰਸ ਹੈਗੀਆਂ ਨੇ, free WiFi, charging, kids play area ਹੈਗਾ ਜਿੱਥੇ ਤੁਸੀਂ ਵਧੀਆ ਉਹ ਕਰ ਸਕਦੇ ਹੋ। LV ਦਾ ਸ਼ੋਰੂਮ ਦੇਖੋ ਇੱਥੇ ਕਿੱਡਾ ਘੈਂਟ ਹੈ, ਠੀਕ ਹੈ ਜੀ। ਫਿਰ ਇੱਥੇ ਜੇ ਆਪਾਂ ਟਰਾਂਸਪੋਰਟ ਫਰੋਮ ਏਅਰਪੋਰਟ ਦੀ ਗੱਲ ਕਰੀਏ ਵੀ ਕੀ ਕੁਛ ਹੈ ਨਾ, ਵੀ ਕਿਵੇਂ ਤੁਸੀਂ ਜਾ ਸਕਦੇ ਹੋ ਹੈ ਨਾ, ਸਿਟੀ ਟੂ ਏਅਰਪੋਰਟ ਵੀ ਕਿੱਦਾਂ ਆ ਸਕਦੇ ਹੋ ਅਤੇ ਕਿੱਦਾਂ ਜਾ ਸਕਦੇ ਹੋ। ਇੱਥੋਂ ਤੁਹਾਨੂੰ MRT ਮਿਲ ਜਾਏਗੀ ਅੰਦਰੋਂ ਟ੍ਰੇਨ। ਮੈਂ ਉਹਦਾ ਕਾਰਡ ਬਣਵਾ ਲਿਆ ਸੀ ਬੜੇ ਹੀ ਚੀਪ ਜਿਹੇ ਰੇਟ 'ਤੇ, ਠੀਕ ਹੈ, ਬਹੁਤ ਫਾਸਟ ਹੈ। ਤੁਸੀਂ ਇੱਥੋਂ ਜਿੱਦਾਂ ਮਰਲਾਇਨਜ਼ ਪਾਰਕ ਹੈ ਉਹ, ਠੀਕ ਹੈ, ਉੱਥੇ ਅਗਰ ਤੁਸੀਂ ਜਾਣਾ ਹੈਗਾ ਤਾਂ ਤੁਹਾਡੇ 4 ਕੁ 5 ਕੁ ਡਾਲਰ ਦਾ ਸਾਰਾ ਮੈਂ ਕਹਿੰਦਾ ਵੀ ਉਹ ਖਰਚਾ ਸੀਗਾ ਇੱਕ ਸਾਈਡ ਦਾ, ਠੀਕ ਹੈ। ਉਹ ਕਾਰਡ ਜਿਹਾ ਬਣ ਜਾਂਦਾ 10 ਕੁ ਡਾਲਰ ਦਾ ਅਤੇ ਆਉਣ ਜਾਣ ਦਾ 4-5 ਡਾਲਰ ਦਾ ਖਰਚਾ, ਉੱਥੇ ਬੜੇ ਆਰਾਮ ਨਾਲ ਤੁਸੀਂ ਜਾ ਕੇ ਆ ਸਕਦੇ ਹੋ, ਠੀਕ ਹੈ ਜੀ। ਉਦੋਂ ਉੱਥੇ ਕੰਸਟਰਕਸ਼ਨ ਚੱਲ ਰਹੀ ਸੀ, ਬਟ ਅਸੀਂ ਚਲੇ ਗਏ ਸੀ ਫਿਰ ਵੀ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਚੀਜ਼ ਤੁਸੀਂ ਟਰਾਂਸਪੋਰਟ 'ਚ ਯੂਜ਼ ਕਰ ਸਕਦੇ ਹੋ ਟੈਕਸੀ, ਠੀਕ ਹੈ, ਜਾਂ ਗ੍ਰੈਬ ਜਿਹੜੀ ਐਪ ਹੈ ਉਹ ਯੂਜ਼ ਕਰ ਸਕਦੇ ਹੋ। 20 ਤੋਂ 25 ਮਿੰਟ ਤਾਂ ਵੈਸੇ ਇਹ ਕਹਿੰਦੇ ਹੁੰਦੇ ਆ, ਬਟ ਪਹਿਲਾਂ ਹੀ ਅਵੇਲੇਬਲ ਹੋ ਜਾਂਦੀ ਹੈ।
ਤੇ ਟਰੈਵਲਰ ਟਿਪਸ ਜੇ ਹੈਗੀਆਂ, ਉਹ ਹੈਗੀਆਂ ਇਮੀਗ੍ਰੇਸ਼ਨ ਸਪੀਡ ਬਹੁਤ ਫਾਸਟ ਹੈ, ਵਾਟਰ ਰੀਫਿਲ ਸਟੇਸ਼ਨ ਫ੍ਰੀ ਨੇ ਇੱਥੇ, ਤਾਂ ਹੋਰ ਬੜਾ ਕੁਛ ਹੈ। ਤਾਂ ਇਹਨਾਂ ਚੀਜ਼ਾਂ ਨੂੰ ਖਿਆਲ 'ਚ ਰੱਖਿਓ। ਏਅਰਪੋਰਟ ਬਹੁਤ ਵੱਡਾ ਹੈ, ਟਾਈਮਿੰਗ ਰੱਖ ਕੇ ਆਇਓ ਤੇ ਜੂਲ ਪੀਕ ਟਾਈਮ ਈਵਨਿੰਗ ਹੁੰਦਾ, ਉਦੋਂ ਬਹੁਤ ਭੀੜ ਹੁੰਦੀ ਆ ਉੱਥੇ। ਤਾਂ ਇਹ ਸੀਗੀਆਂ ਜੀ ਚੀਜ਼ਾਂ ਧਿਆਨ ਦੇ ਵਿੱਚ ਰੱਖਣ ਵਾਲੀਆਂ, ਇਹਨਾਂ ਚੀਜ਼ਾਂ ਨੂੰ ਧਿਆਨ ਰੱਖਿਓ ਤੇ best of luck guys, happy journey, safe journey, bye ਜੀ, ਟੇਕ ਕੇਅਰ।